ਦਰਅਸਲ ਜਦ ਮੈਂ ਛੋਟਾ ਸੀਗਾ ਤੇ ਮੈਂ ਨਿਆਣੇ ਹੁੰਦੇ ਨੇ ਹਜੇ ਮੇਰੇ ਖਿਆਲ ਆ ਵੀ ਤੁਰਨ ਵੀ ਨਹੀਂ ਸੀ ਲੱਗਿਆ, ਮੰਜੇ 'ਤੇ ਹੀ ਪਿਆ ਰਹਿੰਦਾ ਸੀ, ਤਾਂ ਕਈ ਆਵਾਜ਼ਾਂ ਦਿਮਾਗ 'ਚ ਪੈਂਦੀਆਂ ਰਹਿੰਦੀਆਂ ਸੀ ਜਿਹੜੀਆਂ ਮੇਰੀ ਸਿਮਰਤੀ 'ਚ ਵਸੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ 'ਚ ਬਾਣੀ ਦਾ ਪਾਠ ਹੋਣਾ,
ਹਾਂਜੀ।
ਉਹ ਗੁਰਮਤਿ ਸਾਹਿਤ, ਮੈਂ ਉਹਦੀ ਪਹਿਲਾਂ ਮੇਰੇ ਖਿਆਲ ਸਭ ਤੋਂ ਪਹਿਲਾਂ ਮੈਨੂੰ ਉਹ ਸਾਹਿਤ ਦੇ ਨਾਲ ਮੈਂ ਰੂਬਰੂ ਹੋਇਆ, ਉਹ ਆਵਾਜ਼ ਮੇਰੀਆਂ ਕੰਨਾਂ ਦੇ ਵਿੱਚ।
ਹਾਂਜੀ। ਗੁਰਮਤਿ ਸਰ। ਹੂੰ।
ਉਸ ਤੋਂ ਬਾਅਦ ਮੈਂ ਸਕੂਲ, ਪ੍ਰਾਇਮਰੀ ਸਕੂਲ 'ਚ ਚਲਿਆ ਗਿਆ। ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਕੰਧਾਂ ਦੇ ਉੱਤੇ ਨਕਸ਼ੇ ਪਾਏ ਹੁੰਦੇ ਸੀ, ਰਾਸ਼ਟਰੀ ਗੀਤ ਲਿਖਿਆ ਹੁੰਦਾ ਸੀ ਜਾਂ ਸਾਡੇ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੁੰਦੀਆਂ ਸੀ ਜਾਂ ਵਿੱਚ ਅਨਮੋਲ ਵਿਚਾਰ ਲਿਖ ਲਿਖੇ ਹੁੰਦੇ ਸੀ, ਮੈਂ ਉਹਨਾਂ ਵੱਲ ਖਿੱਚਿਆ ਜਾਂਦਾ।
ਹੂੰ।
ਮੈਂ ਸੋਚਦਾ ਜਿਹਨਾਂ ਕੋਲ ਵੀ ਲੋਕ ਆਏ ਲੰਘ ਜਾਂਦੇ ਸੀਗੇ, ਬੱਚੇ, ਲੋਕ ਤਾਂ ਨਹੀਂ ਬੱਚੇ, ਮੈਂ ਖੜ੍ਹ ਕੇ ਉਹਨਾਂ ਨੂੰ ਨਿਹਾਰਦਾ ਸੀ ਵੀ ਜ਼ਰੂਰ ਜੇ ਇੱਥੇ ਲਿਖੇ ਨੇ ਤਾਂ ਇਹਨਾਂ ਦਾ ਕੋਈ ਮਤਲਬ ਆ।
ਬਿਲਕੁਲ।
ਅਤੇ ਪਹਿਲਾ ਸਾਹਿਤ ਜਿਹਨੇ ਨਿਉ ਰੱਖੀ ਕਾਇਦਾ, ਪੰਜਾਬੀ ਕਾਇਦਾ ਪੜ੍ਹਨਾ ਸਿੱਖਿਆ।
ਹਾਂ।
ਸੋ ਜ਼ਿਆਦਾ ਲੰਬਾ ਸਮਾਂ ਨਾ ਜਾਈਏ, ਹਾਈ ਸਕੂਲ ਚਲੇ ਗਏ। ਹਾਈ ਸਕੂਲ ਦੇ ਵਿੱਚ ਸਾਡੇ ਨਾਲ ਹੀ ਪਿੰਡ ਸਿਉੜਾ ਸੀਗਾ, ਸਿਉੜੇ ਕੁਝ ਨੌਜਵਾਨ ਰਹਿੰਦੇ ਹੁੰਦੇ ਸੀ, ਉਹ ਕੀਰਤਨ ਸਿੱਖਦੇ ਸੀ ਗੁਰਦੁਆਰਾ ਸਾਹਿਬ।
ਅੱਛਾ ਜੀ।
ਅਤੇ ਸਾਡਾ ਇੱਕ ਗੁਆਂਢੀ ਮੈਨੂੰ ਵੀ ਨਾਲ ਲੈ ਗਿਆ।
ਹਾਂਜੀ।
ਜਦੋਂ ਅਸੀਂ ਉੱਥੇ ਗਏ ਤਾਂ ਉੱਥੇ ਗੁਰਸਿੱਖ ਕਿਤਾਬਾਂ ਪਈਆਂ ਸੀਗੀਆਂ ਅਤੇ ਇੱਕ ਕਿਤਾਬ ਜਿਹੜੀ ਸੀਗੀ ਉਹ ਅਣਗੌਲੀ ਜਿਹੀ ਪਈ ਸੀ
ਅੱਛਾ। ਅੱਛਾ ਜੀ।
ਅਤੇ ਉਹ ਕਿਤਾਬ ਜਿਹਦੇ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ, ਮੈਂ ਉਹਦੇ ਵੱਲ ਖਿੱਚਿਆ ਗਿਆ।
ਹੂੰ।
ਜਦ ਉਹ ਕਿਤਾਬ ਖੋਲ੍ਹੀ ਤਾਂ ਉਹਦੀ ਜਿਹੜੀ ਬਾਉਂਡਿੰਗ ਸੀਗੀ, ਉਹਨੂੰ ਜਿਲਦ ਸੀਗੀ, ਉਹ ਬਹੁਤ ਵਧੀਆ ਸੀਗੀ, ਹਾਰਡ ਬਾਉਂਡ ਸੀਗੀ, ਪੇਪਰ ਉਹਦਾ ਸਫਾ ਬਹੁਤ ਵਧੀਆ ਸੀ ਅਤੇ ਉਹਦੀ ਛਪਾਈ ਵੀ ਬਹੁਤ ਵਧੀਆ ਸੀ ਅਤੇ ਨਾਲ ਦੀ ਨਾਲ ਉਹਦੇ ਵਿੱਚ ਪੇਂਟਿੰਗ ਦਿੱਤੀਆਂ ਹੋਈਆਂ ਸੀ।
ਹੂੰ ਹੂੰ। ਅੱਛਾ ਜੀ। ਓਕੇ।
ਪਰ ਪੇਂਟਿੰਗ ਕਿਉਂਕਿ ਉਹ ਨਾ ਲੋਕਾਂ ਦੇ ਚੌਖਟੇ 'ਚ ਫਿੱਟ ਨਹੀਂ ਹੁੰਦੀਆਂ,
ਹਾਂ।
ਉਹ ਸਿਰੋਂ ਘੋਨ ਮੋਨ ਜੇ ਲੋਕ ਅਤੇ ਉਹ ਪੰਜ ਕਕਾਰ ਉਹਨਾਂ ਦੇ ਪਹਿਨੇ ਨਹੀਂ ਸੀ ਹੁੰਦੇ, ਇਸ ਕਰਕੇ ਉਹ ਕਿਤਾਬ ਅਣਗੌਲੀ ਪਈ ਹੁੰਦੀ ਸੀ।
ਹੂੰ। ਹਾਂ ਹਾਂ।
ਅਤੇ ਮੈਂ ਉਹ ਦੇਖੀ ਤਾਂ ਮੈਂ ਕਿਹਾ ਜੀ ਇਹ ਕਿਤਾਬ ਮੈਂ ਲੈ ਜਾਂ। ਉਹ ਕਹਿੰਦਾ ਲੈ ਜਾ ਪਰੇ।
ਅੱਛਾ।
ਅਤੇ ਫਿਰ ਮੇਰੇ ਯਾਦ ਆ ਵੀ ਉਹ ਕਿਤਾਬ ਮੈਂ ਉੱਪਰ ਕੋਠੇ 'ਤੇ ਜਾ ਕੇ, ਜਦ ਸਿਆਲਾਂ ਦਾ ਟਾਈਮ ਸੀਗਾ, ਤਾਂ ਧੁੱਪੇ ਲਿਜਾ ਕੇ, ਚਾਰ ਕੁ ਵਜੇ ਛੁੱਟੀ ਹੁੰਦੀ ਸੀ ਉਦੋਂ ਮੇਰੇ ਖਿਆਲ ਸਾਢੇ ਤਿੰਨ, ਪੌਣੇ ਚਾਰ, ਉਹ ਫਿਰ ਮੈਂ ਉੱਤੇ ਪੜ੍ਹਨ ਚਲੇ ਜਾਣਾ। ਜਿੰਨਾ ਚਿਰ ਰਾਤ ਨਾ ਪੈ ਜਾਣੀ, ਮੈਂ ਕਿਤਾਬ ਪੜ੍ਹਦੇ ਨੇ ਰਹਿਣਾ।
ਹੂੰ।
ਉਹ ਕਿਤਾਬ ਸੀਗੀ ਬੋਰਿਸ ਪੋਲੇਵੋਈ ਦੀ ਕਿਤਾਬ, ਰਸ਼ੀਅਨ ਰਾਈਟਰ ਸੀਗਾ, ਉਹਦੇ ਹੀਰੋ ਦਾ ਨਾਮ ਸੀ ਮੈਰੈਕ ਅਲੈਕਸੀ, ਕੁਛ ਇਸ ਤਰ੍ਹਾਂ ਕਰਕੇ ਸੀਗਾ, ਮੈਨੂੰ ਚੇਤਾ ਸੀ ਉਹਨਾਂ ਚਲੋ। ਤੇ ਉਹ ਕਿਤਾਬ ਦਾ ਅਸਲ ਅਸਲੀ ਇਨਸਾਨ ਦੀ ਕਹਾਣੀ।
ਵਾਹ ਜੀ ਵਾਹ।
ਬੋਰਿਸ ਪੋਲੇਵੀ ਤੇ ਉਹ ਹੀਰੋ ਦਾ ਨਾਮ ਮੈਂ ਵਿਸਰ ਗਿਆ, ਤੇ ਉਹ ਨਾਮ ਸੀ ਅਸਲੀ ਇਨਸਾਨ ਦੀ ਕਹਾਣੀ, ਇੱਕ ਪਾਇਲਟ ਦੀ ਕਹਾਣੀ ਸੀ ਜਿਹੜਾ ਜਰਮਨ ਫੌਜਾਂ ਨਾਲ ਲੜ ਰਿਹਾ ਸੀ। ਤੇ ਜਦੋਂ ਜਰਮਨ ਫੌਜਾਂ ਨਾਲ ਲੜ ਰਿਹਾ ਸੀ, ਉਹਦਾ ਜਹਾਜ਼ ਉੱਪਰ ਜੈਟ ਫਾਈਟਰ ਨਕਾਰਾ ਹੋ ਗਿਆ ਜੰਗ 'ਚ, ਤੇ ਉਹ ਬਰਫ ਦੇ ਥੱਲੇ ਗਿਰ ਗਿਆ ਤੇ ਰੀਂਗਦਾ ਰਿਹਾ, ਬਹੁਤ ਦੇਰ ਰੀਂਗਿਆ।
ਹਾਂ। ਹੂੰ ਹੂੰ ਹੂੰ। ਅੱਛਾ।
ਉਹਦੀ ਇੱਛਾ ਸ਼ਕਤੀ ਨੇ ਉਹਨੂੰ ਫੇਰ ਜਿਉਂਦਾ ਰੱਖ ਲਿਆ, ਉਹਨੇ ਫੇਰ ਮੁੜ ਕੇ ਫੇਰ ਜਹਾਜ਼ ਉਡਾਇਆ।
ਵਾਹ ਜੀ ਵਾਹ।
ਉਹ ਮੇ ਉਹ ਕਿਤਾਬ ਮੇਰੀ ਜ਼ਿੰਦਗੀ ਦੀ ਪਹਿਲੀ, ਹੁਣ ਵੀ ਮੈਂ ਧਮੋਟ ਲਾਇਬ੍ਰੇਰੀ 'ਚ ਰੱਖੀ ਹੋਈ ਆ ਉਸੇ ਤਰ੍ਹਾਂ ਪੁਰਾਣੀ।
ਅੱਛਾ ਅੱਛਾ।
ਉਹ ਲਾਈਵ ਉਹ ਉਹ ਸਾਹਿਤ ਜਿਹੜਾ ਸੀਗਾ, ਉਹ ਮੇਰੀ ਜ਼ਿੰਦਗੀ ਦੀ ਪਹਿਲੀ ਕਿਤਾਬ ਸੀਗੀ ਜਿਹੜੀ ਮੈਂ ਪੜ੍ਹੀ ਉਸ ਤੋਂ ਬਾਅਦ।
ਹੂੰ ਹੂੰ ਹੂੰ।
ਸੋ ਅੱਜ ਫਿਰ ਰਾੜਾ ਸਾਹਿਬ ਕਾਲਜ 'ਚ ਪੜ੍ਹਨ ਲੱਗ ਗਿਆ। ਉੱਥੇ ਮੈਂ ਇੱਕ ਕਹਾਣੀ ਲਿਖੀ ਵੀ ਸਿਆਣੇ ਸੱਜਣਾ ਨੇ ਗੱਲ ਸਮਝਾਈ, ਮੇਰਾ ਚਾਚਾ ਜਸਵੰਤ ਸਿੰਘ ਧਮੋਟ ਸੀਗਾ, ਰਾਮਪੁਰ ਲਿਖਾਰੀ ਸਭਾ ਦੇ ਮੈਂਬਰ ਸੀਗੇ, ਵੀ ਸਾਹਿਤ ਤਾਂ ਬਈ ਸਮਾਜ ਦੇ ਵਿੱਚ ਵੱਸਦਾ, ਤੁਹਾਨੂੰ ਦੇਖਣਾ ਆਉਣਾ ਚਾਹੀਦਾ
ਹਾਂਜੀ। ਹੂੰ
ਉਹਦੀ ਹੋਂਦ ਕਿੱਥੇ ਹੈ। ਤਾਂ ਮੈਂ ਉਦੋਂ ਫਿਰ ਇੱਕ ਕਹਾਣੀ ਲਿਖੀ ਸੀ, ਸਾਡੇ ਗੁਆਂਢ ਦੇ ਕਿਸੇ ਪਰਿਵਾਰ ਦੀ ਕਹਾਣੀ ਸੀ, ਜਿਹੜਾ ਗੁਰਬਤ ਸੀ, ਉਹ ਸੀ ਅਰਘਿਆ ਸੂਰ।
ਹੂੰ।
ਉਹ ਇੱਕ ਸਿਲਵੀਆ ਮੈਗਜ਼ੀਨ ਛਪਦਾ ਹੁੰਦਾ ਸੀਗਾ ਸਾਡੇ ਕਾਲਜ ਦੇ ਵਿੱਚ, ਉਹਦੇ ਵਿੱਚ ਛਪੀ।
ਅੱਛਾ ਜੀ। ਹਾਂ ਹਾਂ।
ਉਸ ਤੋਂ ਅਗਲੀ ਵਾਰ ਇੱਕ ਜਿਹੜਾ ਸਿਲਵੀਆ, ਉਹਨਾਂ ਨੇ ਉਹਦੀ ਇੰਨੀ ਮੰਗ ਹੋਈ, ਕਹਿੰਦੇ ਵੀ ਠੀਕ ਹੈ, ਇਹ ਕਹਾਣੀ ਤਾਂ ਹੈਗੀ, ਪਰ ਕਹਾਣੀ ਚੋਂ ਕਹਾਣੀ ਕੱਢਣ ਵਾਲੀ ਸੀ, ਪਰ ਪਹਿਲੀ ਤੇਰੀ ਜਿਹੜੀ ਕੋਸ਼ਿਸ਼ ਸੀ ਵਧੀਆ ਸੀ, ਇਸ ਕਰਕੇ ਤੂੰ ਕੋਈ ਹੋਰ ਵੀ ਲਿਖ।
ਹੂੰ। ਅੱਛਾ, ਵਾਹ ਜੀ ਵਾਹ।
ਬਸ ਉਹਨਾਂ ਦਿਨਾਂ ਦੇ ਵਿੱਚ ਜਦੋਂ ਅਗਲਾ ਸਾਲ ਆਇਆ ਤਾਂ ਮੈਂ ਕਹਾਣੀ ਲਿਖੀ ਤਿੰਨ ਬੋਰੀਆਂ ਕਣਕ,
ਅੱਛਾ ਜੀ।
ਕਿਉਂਕਿ ਉਦੋਂ ਸਰਕਾਰੀ ਧਿਰ ਦਾ ਜ਼ੁਲਮ ਹੁੰਦਾ ਸੀ ਇੱਕ ਪਾਸੇ, ਸੱਤਾਧਾਰੀ ਅੱਤਵਾਦ ਦਹਿਸ਼ਤਵਾਦ ਸੀ, ਦੂਜੇ ਪਾਸੇ ਲੁਟੇਰਾਵਾਦ, ਹੋਰ ਇਹ ਵੋ, ਉਹ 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 ਦਹਿਸ਼ਤਵਾਦ ਸੀਗਾ।
ਹੂੰ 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 ਹੂੰ
ਦੋ ਦਹਿਸ਼ਤ ਤੇ ਕੁੜਾਂ ਦੇ ਵਿਚਾਲੇ ਲੋਕ ਰਿਆਇਆ ਪਿਸ ਰਹੇ,
ਹੂੰ
ਜਿਹੜੇ ਚੰਗੇ ਬੰਦੇ ਸੀ ਵਿਚਾਰੇ ਮਾਸੂਮ ਲੋਕ, ਉਹ ਵੀ ਪਿਸ ਰਹੇ ਸੀ।
ਹੂੰ ਹੂੰ।
ਸੋ ਮੈਂ ਉਸ ਬਾਰੇ ਇੱਕ ਕਹਾਣੀ ਲਿਖੀ ਤਿੰਨ ਬੋਰੀਆਂ ਕਣਕ, ਉਹ ਵੀ ਛਪੀ।
ਵਾਹ ਜੀ, ਠੀਕ ਹੈ ਜੀ।
ਸੋ ਚੱਲ ਸੋ ਚੱਲ ਫਿਰ ਮੈਂ ਗਜ਼ਲ ਪੜ੍ਹਦਾ ਰਿਹਾ ਪੜ੍ਹਦਾ ਰਿਹਾ। ਫਿਰ ਮੈਨੂੰ ਐਂ ਲੱਗਿਆ ਵੀ ਇਹ ਤਾਂ ਸੌਖਾ ਕੰਮ ਆ, ਦੋ ਲਾਈਨਾਂ ਨੇ ਮਿਲਾ ਦੇਣੀਆਂ ਨੇ, ਉਹ ਗਜ਼ਲ ਬਣ ਜਾਂਦੀ ਆ। ਵੀ ਉਹ 'ਚ ਥੋੜ੍ਹਾ ਉਹ ਫਲੋ ਚਾਹੀਦਾ, ਅਟਕਣੀ ਨਹੀਂ ਚਾਹੀਦੀ ਵੀ ਬੰਦਾ ਗਿਰ ਜਾਵੇ ਅੜਕ ਕੇ।
ਹਾਂ। ਹਾਂ। ਹਾਂ।
ਅਤੇ ਮੈਂ ਉੱਥੇ ਗਿਆ ਤਾਂ ਮੇਰੇ ਯਾਦ ਆ ਵੀ ਇੰਦਰਜੀਤ ਹਸਨਪੁਰੀ ਅਤੇ ਜਗਤਾਰ ਸੇਖਾ, ਕ੍ਰਿਸ਼ਨ ਭਨੋਟ,
ਹਾਂਜੀ।
ਅਜਾਇਬ ਚਿੱਤਰਕਾਰ, ਵੱਡੇ ਨਾਂ, ਰਾਮਪੁਰ ਲਖਾਰੀ ਸਭਾ ਦੇ ਵਿੱਚ ਮੈਂ ਗਿਆ।
ਕਿੱਥੇ ਕਿੱਥੇ ਸੀ? ਅੱਛਾ ਜੀ, ਅੱਛਾ।
ਮੇਰੇ ਚਾਚੇ ਨੇ ਕਿਹਾ ਵੀ ਜੇ ਤੈਂ ਕੁਛ ਬਣਨਾ ਨਾ, ਆਹ ਫੁੱਲ ਝੜੀਆਂ ਨਾ ਚਲਾ, ਉੱਥੇ ਜਾ ਕੇ ਸਿੱਖ।
ਹੂੰ। ਹਾਂ ਹਾਂ।
ਮੈਂ ਉੱਥੇ ਗਿਆ ਤਾਂ ਮੈਂ ਬੜੇ ਉਹ ਬੁਰੀ ਤਰ੍ਹਾਂ ਨਾਲ ਪਿੱਟ ਗਈ, ਕਿਉਂਕਿ ਉਹ ਗਜ਼ਲ ਦੇ ਵਿੱਚ ਸਿਰਫ ਉਹ ਤੁਕਾਂਤ ਸੀ, ਹੋਰ ਕੁਛ ਹੈ ਨਹੀਂ ਸੀ।
ਹੂੰ ਹੂੰ।
ਅਤੇ ਹੁਣ ਅਜਾਇਬ ਚਿੱਤਰਕਾਰ ਵਰਗੇ, ਇੰਦਰਜੀਤ ਹਸਨਪੁਰੀ ਵਰਗੇ ਸਟਾਰ ਜਿਨ੍ਹਾਂ ਨੇ ਫਿਲਮਾਂ ਬਣਾਈਆਂ ਹੁਣ, ਕ੍ਰਿਸ਼ਨ ਭਨੋਟ ਵਰਗੇ ਨਾਂ, ਜਗਤਾਰ ਸੇਖੇ ਵਰਗੇ ਨਾਂ, ਵੱਡੇ ਲੋਕ ਸੀਗੇ।
ਹੂੰ। ਹੂੰ। ਹਾਂ। ਹਾਂ।
ਉਹਨਾਂ ਨੇ ਮੇਰਾ ਹੌਸਲਾ ਨਹੀਂ ਟੁੱਟਣ ਦਿੱਤਾ, ਉਹਨਾਂ ਨੇ ਪੜਾਅ ਸੋਟਾ ਨਹੀਂ ਮਾਰਿਆ।
ਹੂੰ।
ਉਹ ਕਹਿੰਦੇ, ਕਾਕਾ ਤੇਰੇ ਵਿਚਾਰ ਬਹੁਤ
ਹੂੰ।
ਇਹੋ ਜਿਹੇ ਵਿਚਾਰ ਕਦੇ ਸਾਨੂੰ ਵੀ ਨਹੀਂ ਆਉਂਦੇ,
ਹੂੰ।
ਵੀ ਯਾਰ ਜੇ ਤੇ ਵਿਚਾਰ ਨੇ ਇਹਨਾਂ ਨੂੰ ਤੂੰ ਚੰਗੀ ਤਰ੍ਹਾਂ ਨਾਲ ਬੰਨ੍ਹ ਸਕੇ, ਬੀੜ ਸਕੇ, ਤਾਂ ਤੂੰ ਬਣ ਸਕਦਾ ਵਾ।
ਹੂੰ। ਹੂੰ।
ਮੈਂ ਉਦੋਂ ਬਾਅਦ ਮੈਨੂੰ ਲੱਗਿਆ ਵੀ ਥੋੜ੍ਹਾ ਜਿਹਾ ਮੈਂ ਇੱਧਰ ਸੀਗਾ ਤਾਂ ਪਹਿਲਾਂ ਹੀ, ਫਿਰ ਮੈਂ ਲਿਖਣ ਵੱਲ ਆ ਗਿਆ।
ਹੂੰ।
ਫਿਰ ਅੱਜ ਹੋਰ ਕਵਿਤਾਵਾਂ ਲਿਖਦਾ ਰਿਹਾ। ਮੇਰੀ ਜ਼ਿੰਦਗੀ 'ਚ ਇੱਕ ਔਰਤ ਪਰਮਿੰਦਰ ਕੌਰ ਆਏ, ਉਹ ਸਾਡੇ ਨਾਲ ਪੜ੍ਹਦੇ ਸੀਗੇ।
ਅੱਛਾ ਜੀ।
ਸਭ ਤੋਂ ਪਹਿਲਾਂ ਮੈਂ ਉਹਨਾਂ ਬਾਰੇ ਇੱਕ ਕਵਿਤਾ ਲਿਖੀ, ਜ਼ਿੰਦਗੀ ਤਾਂ ਕੁਝ ਵੀ ਨਹੀਂ ਤੇਰੇ ਬਿਨਾਂ, ਕਾਲੇ ਕਾਲੇ ਤਿਲ ਗੁਲਾਬੀ ਚਿਹਰੇ ਬਿਨਾਂ, ਅੱਖਾਂ ਦੇ ਸਾਗਰ ਗਹਿਰੇ ਬਿਨਾਂ।
ਵਾਹ। ਹਾਂ।
ਇਸ ਤਰ੍ਹਾਂ ਕਰਕੇ ਜਦੋਂ ਮੈਂ ਉਹ ਸੁਣਾਈ ਤਾਂ ਉਹ ਕਹਿੰਦੇ ਕਵਿਤਾ ਤਾਂ ਬਹੁਤ ਵਧੀਆ,
ਹਾਂ।
ਪਰ ਜਿਹੜੀ ਗੱਲ ਤੈਨੂੰ ਪਹਿਲੀ ਮੀਟਿੰਗ 'ਚ ਕਹੀ ਸੀਗੀ ਉਹ ਤੈਨੂੰ ਕਰਨੀ ਪੈਣੀ ਆ, ਵੀ ਇਹ ਸਾਹਿਤ ਇੰਨਾ ਸੌਖਾ ਵੀ ਨਹੀਂ ਹੈ, ਔਖਾ ਵੀ ਨਹੀਂ ਹੈ।
ਹੂੰ।
ਸੋ ਅੱਜ ਹੋਰ ਕੱਲ੍ਹ ਹੋਰ ਮੈਂ ਉਹਨਾਂ 'ਚ ਲੱਗਿਆ ਰਿਹਾ। ਕੁਛ ਹਾਲਾਤ ਬੰਦਾ ਸਾਹਿਤਕਾਰ ਨੂੰ ਹਾਲਾਤ ਜ਼ਿਆਦਾ ਬਣਾਉਂਦੇ ਨੇ,
ਹੂੰ, ਬਿਲਕੁਲ।
ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਇੰਨਾ ਜ਼ਿਆਦਾ ਬੁਰਚਾਗਰਦੀ, ਕਤਲੋਗਾਰਤ, ਗੁੰਡਾਗਰਦੀ, ਕਿਸੇ ਦੀ ਇੱਜ਼ਤ ਸੁਰੱਖਿਅਤ ਨਹੀਂ, ਕਿਸੇ ਦਾ ਜਾਨ ਮਾਲ ਸੁਰੱਖਿਅਤ ਨਹੀਂ। ਪਤਾ ਨਹੀਂ ਲੋਕ ਸਵੇਰੇ ਘਰੋਂ ਕਮਾਉਣ ਗਏ ਨੇ, ਕਦੋਂ ਆ ਜਾਂਦੇ ਨੇ, ਮਾਰੇ ਜਾਂਦੇ ਨੇ। ਰਾਤ ਕਿਤੇ ਮੜੀਆਂ 'ਚ ਅੱਗਾਂ ਬਲਦੀਆਂ ਨੇ, ਸਿਵੇ ਬਲਦੇ ਨੇ, ਉਹ ਬਿਆਨ ਕਰਨਾ ਬੜਾ ਔਖਾ।
ਹੂੰ।
ਪਰ Jatinder Haans ਦੀ ਇੱਕ ਕਹਾਣੀ 'ਚ ਇਹ ਸਾਰਾ ਥਾਂਤ ਦੋ ਲਾਈਨਾਂ ਦੇ ਵਿੱਚ ਕੈਦ ਆ। ਉਹ ਪੰਜਾਬ ਬਾਰੇ ਲਿਖਦਾ, ਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ ਤਾਂ ਇੱਕ ਪਰਿਵਾਰ ਸੁੱਖ ਕਰਨ ਗਿਆ ਹੁੰਦਾ ਦਰਬਾਰ ਸਾਹਿਬ,
ਹੂੰ।
ਤਾਂ ਉਹ ਸਾਰੇ ਦਾ ਸਾਰਾ ਪਰਿਵਾਰ ਮਾਰਿਆ ਜਾਂਦਾ ਤੇ ਇੱਕ ਬਜ਼ੁਰਗ ਬਾਪਾ ਰਹਿ ਜਾਂਦਾ।
ਹਾਂ।
ਤੇ ਉਹ ਬਾਹਰ ਕਹਿੰਦਾ ਕਹਿੰਦਾ ਉਹ ਭਲਾ ਸੁੱਖ ਸੁੱਖਣ ਗਏ ਲੋਕ ਵੀ ਅੱਤਵਾਦੀ ਹੁੰਦੇ ਨੇ,
ਸੁੱਖ ਲਾਉਣ ਗਏ, ਹਾਂ।
ਸੁੱਖ ਲਾਉਣ ਗਏ, ਸੁੱਖ ਜੋ ਵੀ ਹੈ,
ਹਾਂ। ਹਾਂ।
ਵੀ ਉਹ ਵੀ ਅੱਤਵਾਦੀ ਹੁੰਦੇ ਨੇ। ਤੇ ਉਹ ਜਿਹੜੀਆਂ ਚੀਜ਼ਾਂ ਨੇ ਨਾ, ਉਹਨਾਂ ਨੇ ਮੈਨੂੰ ਸਾਹਿਤ ਦੇ ਲੜ ਹੋਰ ਵੀ ਪੀੜ੍ਹੀ ਕਰਤੀ ਮੇਰੀ ਸਾਂਝ ਵੀ ਯਾਰ ਦੋ ਦੋ ਲਫ਼ਜ਼ਾਂ 'ਚ ਐਡੇ ਐਡੇ ਦੁਖਾਂਤ ਬਿਆਨ ਹੋ ਸਕਦੇ ਨੇ ਜੀ, ਤਾਂ ਇਹ ਬਹੁਤ ਵੱਡੀ ਚੀਜ਼ ਆ।
ਹਾਂਜੀ। ਹੂੰ।
ਤੇ ਹੁਣ ਮੈਂ ਤਾਂ ਇਹੀ ਕਹੂੰਗਾ ਵੀ ਸਭ ਤੋਂ ਲੰਬਾ ਨਾ ਜਾਂਦਾ, ਵੀ ਬਹੁਤ ਵੱਡੀ ਤਰਾਸਦੀ ਆ ਵੀ ਲੋਕ ਨੇ ਜਿਹੜੇ ਜਿੰਨਾ ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਉਹ ਦੇ ਨਹੀਂ ਰਹੇ।
ਹੂੰ।
ਆ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਨਸ਼ੇ ਨੇ, ਗੈਂਗਸਟਰਵਾਦ ਆ, ਜਾਂ ਧਰਮ ਦੇ ਵਿੱਚ ਸਿਆਸਤ ਵੜਦੀ ਜਾ ਰਹੀ ਆ, ਬਿਨਾਂ ਮਤਲਬ ਤੋਂ ਪਖੰਡ ਵੜਦਾ ਜਾ ਰਿਹਾ, ਜਾਂ ਜਿਹੜੀ ਸਿਆਸਤ ਆ ਧਰਮ ਵਿਹੂਣੀ ਹੁੰਦੀ ਜਾ ਰਹੀ ਆ। ਧਰਮ ਦਾ ਮਤਲਬ ਜੋ ਮੈਂ ਲੈਂਦਾ, ਜੋ ਹੈ, ਜੋ ਹੈ ਮੈਂ ਨਹੀਂ ਲੈਂਦਾ, ਜੋ ਹੈ। ਧਰਮ ਦਾ ਮਤਲਬ ਆ ਨੈਤਿਕਤਾ।
ਹੂੰ।
ਹਰ ਚੀਜ਼ ਨੈਤਿਕਤਾ ਵਿਹੂਣੀ ਹੋ ਰਹੀ ਆ। ਧਾਰਮਿਕ ਚ ਪਖੰਡ ਵੜ ਰਿਹਾ, ਨੈਤਿਕ ਵਿਹੂਣੀ ਗੱਲ ਹੋ ਗਈ। ਰਾਜਨੀਤੀ ਦੇ ਵਿੱਚ ਧਰਮ ਹੈ ਨਹੀਂ, ਨੈਤਿਕਤਾ ਹੈ ਨਹੀਂ।
ਹੂੰ।
ਉਸੇ ਤਰ੍ਹਾਂ ਸਮਾਜ ਦੇ ਵਿੱਚ, ਆਰਥਿਕਤਾ ਦੇ ਵਿੱਚ ਨੈਤਿਕਤਾ ਨਹੀਂ ਹੈ।
ਹੂੰ।
ਨੈਤਿਕਤਾ ਕਦੋਂ ਆ ਸਕਦੀ ਆ? ਜੇ ਤੁਸੀਂ ਸਮਾਜਿਕ ਬੁਰਾਈਆਂ ਤੋਂ, ਅਲਾਮਤਾਂ ਤੋਂ ਬਚਾਉਣਾ, ਲੋਕਾਂ ਨੂੰ ਸਾਹਿਤ ਨਾਲ ਜੋੜਨਾ ਪੈਣਾ।
ਵਾਹ। ਹੂੰ।
ਸਾਹਿਤ ਹੀ ਉਹਨਾਂ ਦਾ ਜਿਹੜਾ ਰੋਗੀ ਮਨ ਹੋ ਗਿਆ ਉਹਨੂੰ ਮਜ਼ਬੂਤ ਕਰ ਸਕਦਾ, ਨਿਰੋਗ ਕਰ ਸਕਦਾ।
ਹੂੰ।
ਫਿਰ ਇਹ ਆਪਣਾ ਨਿਰੋਗ ਸਮਾਜ ਸਿਰਜਿਆ ਜਾਣਾ।
ਜੀ, ਵਾਹ ਜੀ ਵਾਹ, ਬਹੁਤ ਸ਼ੁਕਰੀਆ।
ਉਹਨਾਂ ਨੇ।